ਇਹ ਜੀ।
ਅੱਜ ਜਿਹੜਾ ਪ੍ਰੋਗਰਾਮ ਕਰਵਾ ਰਹੇ ਹੋ, ਇਹਦੇ ਬਾਰੇ ਦੱਸੋ।
ਬਾਲਾਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਸ਼੍ਰੀਮਦ ਭਾਗਵਤ ਕਥਾ ਸ਼ੁਰੂ ਹੋਣ ਜਾ ਰਹੀ ਹੈ। 24 ਫਰਵਰੀ ਤੋਂ ਲੈ ਕੇ 2 ਮਾਰਚ ਤੱਕ ਇਹ ਹੋਵੇਗੀ। ਸ਼ਾਮ ਨੂੰ 4 ਵਜੇ ਤੋਂ ਲੈ ਕੇ 9 ਵਜੇ ਤੱਕ ਦਾ ਇਹਦਾ ਸਮਾਂ। ਔਰ ਸਾਰੇ ਹੀ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ, ਕਿਉਂਕਿ ਤੁਸੀਂ ਹੀ ਤੁਹਾਡੇ ਮਾਧਿਅਮ ਰਾਹੀਂ ਇਹ ਜਨ ਜਨ ਤੱਕ ਇਸ ਚੀਜ਼ ਦੀ ਆਵਾਜ਼ ਪਹੁੰਚਣੀ ਹੈ। ਪੂਰੇ ਭਾਰਤ ਵਰਸ਼ ਦੇ ਵਿੱਚ ਮੇਰੇ ਸਾਰੇ ਜਿੰਨੇ ਸਨਮਾਨਯੋਗ ਜਿੰਨੇ ਵੀ ਮੇਰੇ ਨਿਊਜ਼ ਚੈਨਲ ਤੋਂ ਦੋਸਤ ਆਏ ਨੇ, ਇਹਨਾਂ ਨੇ ਪੂਰੇ ਵਿਸ਼ਵ ਦੇ ਵਿੱਚ ਤੁਹਾਡੇ ਚੈਨਲ ਚੱਲਦੇ ਨੇ, ਉਹਨਾਂ ਦੇ ਮਾਧਿਅਮ ਦੇ ਨਾਲ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਜਲੰਧਰ ਦੇ ਵਿੱਚ ਜੋ ਗਿਆਨ ਗੰਗਾ ਵਹਿ ਰਹੀ ਹੈ, ਸ਼੍ਰੀਮਦ ਭਾਗਵਤ ਕਥਾ 24 ਫਰਵਰੀ ਤੋਂ ਲੈ ਕੇ 2 ਮਾਰਚ ਤੱਕ ਹੋਣ ਜਾ ਰਹੀ, ਜਿਹਦੇ 'ਚ ਜਯਾ ਕਿਸ਼ੋਰੀ ਜੀ ਜੋ ਕਿ ਲਗਾਤਾਰ ਤੀਸਰੇ ਸਾਲ ਤੀਸਰੀ ਵਾਰੀ ਜਲੰਧਰ ਦੀ ਪਾਵਨ ਧਰਤੀ ਦੇ ਉੱਤੇ ਆ ਰਹੇ ਨੇ ਔਰ ਜਲੰਧਰ ਨੂੰ ਇੱਕ ਹਰਿਦੁਆਰ, ਵਰਿੰਦਾਵਨ, ਸਾਰੇ ਧਾਮਾਂ ਦਾ ਜੋ ਨਜ਼ਾਰਾ ਹੈਗਾ ਵਾ, ਉਹ ਇਸ ਵੇਲੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਨੂੰ ਵੇਖਣ ਨੂੰ ਮਿਲੇਗਾ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਮਾਧਿਅਮ ਦੇ ਰਾਹੀਂ ਜਨ ਜਨ ਤੱਕ ਇਹ ਸੰਦੇਸ਼ ਪਹੁੰਚਾਓ ਕਿ 24 ਫਰਵਰੀ ਨੂੰ ਸਾਈਂਦਾ ਸਕੂਲ ਜਲੰਧਰ ਵਿਖੇ ਆ ਕੇ ਇਹ ਜੋ ਗੰਗਾ ਵਹਿ ਰਹੀ ਹੈ ਉਹਦੇ ਵਿੱਚ ਇਸ਼ਨਾਨ ਕਰੋ ਔਰ ਆਪਣੇ ਜੀਵਨ ਨੂੰ ਕਿਰਤਾਰਥ ਕਰੋ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਡਾ ਕੋਈ ਕੁਐਸਚਨ?
ਸਰ, ਜਿਸ ਤਰ੍ਹਾਂ ਰਾਹੁਲ ਜੀ। ਕਿ ਪਹਿਲੇ ਤੁਸੀਂ ਦੋ ਵਾਰੀ ਤੋਂ ਬਾਅਦ ਅੱਜ ਤੀਸਰੀ ਵਾਰੀ ਇਸ ਵਾਰੀ ਹੋਣ ਜਾ ਰਹੀ ਹੈ, ਇਹਦੇ ਵਿੱਚ ਪਹਿਲੇ ਨਾਲੋਂ ਕੋਈ ਅਲੱਗ ਚੀਜ਼ ਕੋਈ ਰੱਖੀ ਗਈ ਹੈ, ਕੋਈ ਅਲੱਗ ਚੀਜ਼ ਜਨਤਾ ਨੂੰ ਦੇਖਣ ਨੂੰ, ਸੰਗਤ ਨੂੰ ਦੇਖਣ ਨੂੰ ਮਿਲੀ ਹੈ?
ਦੇਖੋ, ਬਹੁਤ ਕੁਛ, ਦੇਖੋ, ਕਥਾ ਜਿਹੜੀ ਆ ਉਹ ਇੱਕੋ ਹੀ ਹੁੰਦੀ ਆ, ਪਰ ਉਹਦੇ ਮਾਧਿਅਮ ਅਲੱਗ-ਅਲੱਗ ਹੁੰਦੇ ਆ। ਜੋ ਐਕਟੀ ਦਾ ਪੰਡਾਲ, ਜੋ ਵਿਵਸਥਾ ਵਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਹੀ ਸਾਰਾ ਕਰਦੇ ਹੋ, ਤੁਸੀਂ ਹੀ ਸਾਨੂੰ ਗਾਈਡ ਕਰਦੇ ਹੋ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਕਰਨਾ। ਉਸੇ ਗਾਈਡੈਂਸ ਦੇ ਨੂੰ ਲੈ ਕੇ ਔਰ ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅਸੀਂ
ਸਰ, ਪਿਛਲੀ ਵਾਰ ਜਿਸ ਤਰ੍ਹਾਂ ਕੁਝ ਸੋਸ਼ਲ ਮੀਡੀਆ ਦਾ ਭਰਾਵਾਂ ਨੇ ਦੱਸਿਆ ਸੀਗਾ, ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਅਰੇਂਜਮੈਂਟ ਹੁੰਦਾ ਵਾ, ਲੇਕਿਨ ਸੋਸ਼ਲ ਮੀਡੀਆ ਦਾ ਅਰੇਂਜਮੈਂਟ ਥੋੜਾ ਘੱਟ ਦੇਖਣ ਨੂੰ ਮਿਲਿਆ ਸੀ, ਉਹਦੇ ਬਾਰੇ?
ਆਪ ਜੀ ਨੂੰ ਸਾਰਿਆਂ ਨੂੰ ਇਹ ਗੱਲ
ਲੋਕੀ ਦੂਰ ਹੁੰਦੇ ਜਾ ਰਹੇ ਜਾਂ ਜੁੜਨ ਦੀ ਲੋੜ ਹੈਗੀ ਹੈ, ਕੀ ਹੈ ਅਸਲ ਆਪਣੇ ਕਾਰਨ?
ਦੇਖੋ, ਧਰਮ ਦੀ ਜਿਹੜੀ ਪ੍ਰਚਾਰ ਹੈ, ਸਨਾਤਨ ਦਾ ਜਿਹੜਾ ਪ੍ਰਚਾਰ ਹੈ, ਉਹਦੀ ਤਾਂ ਕਰੋੜਾਂ ਸਾਲਾਂ ਤੋਂ ਉੱਤੋਂ ਚੱਲਦੀ ਆ ਰਹੀ ਹੈ। ਇਹਦੇ ਤਾਂ ਕੋਈ ਨਾ ਕੋਈ ਮਾਧਿਅਮ ਹੈ। ਸਾਡੇ ਨਾਲ ਬੈਠੇ ਮੇਰੇ ਦੋਸਤ ਨੇ ਜਿਹੜੇ ਇਸ ਕਥਾ ਨੂੰ ਸਾਰਾ ਦੇਖਦੇ ਨੇ, ਆਯੋਜਕ ਵੀ ਨੇ ਸਾਰੇ, ਮਹੇਸ਼ ਮਖੀਜਾ ਜੀ ਨੇ, ਰਾਹੁਲ ਬਾਰੀ ਜੀ ਨੇ, ਇਹ ਸਾਰੀ ਚੀਜ਼ਾਂ ਪਿਆਰ ਕਰਦੇ ਹੋ, ਪ੍ਰਭੂ ਆਸ਼ੀਰਵਾਦ ਦਿੰਦੇ ਨੇ, ਸਾਰੇ ਕਾਰਜ ਹੁੰਦੇ ਆ। ਪਰ ਅਸੀਂ ਐਕਟੀ ਹੋਰ ਵੀ ਐਸੇ ਐਸੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਪਬਲਿਕ ਹੋਰ ਜ਼ਿਆਦਾ ਇੱਥੇ ਜੁੜੇ। ਉਹਦੇ ਵਿੱਚ ਇੱਕ ਬਾਹਰ ਅਸੀਂ ਸਟਾਲ ਲਗਾ ਰਹੇ ਹਾਂ, ਇੱਕ ਬਹੁਤ ਬੜਾ ਅਸੀਂ ਗੱਲਾ ਲਗਾ ਰਹੇ ਹਾਂ। ਸਾਰੇ ਮੇਰੀ ਗੱਲ ਨੂੰ ਆਰਾਮ ਨਾਲ ਸੁਣਨਾ। ਇੱਕ ਅਸੀਂ ਬਾਹਰ ਗੱਲਾ ਲਗਾ ਰਹੇ ਹਾਂ, ਉਸ ਗੱਲੇ ਦੇ ਵਿੱਚ ਤੁਸੀਂ ਆਪਣਾ ਨਾਮ, ਆਪਣਾ ਫੋਨ ਨੰਬਰ, ਆਪਣਾ ਨਾਮ, ਆਪਣਾ ਫੋਨ ਨੰਬਰ, ਆਪਣਾ ਐਡਰੈਸ ਲਿਖ ਕੇ ਉਸ ਪਰਚੀ ਨੂੰ ਉਸ ਗੱਲੇ ਦੇ ਵਿੱਚ ਪਾ ਦੇਣਾ। ਉਹ ਰੋਜ਼ ਸਵੇਰੇ ਪਬਲਿਕ ਦੇ ਸਾਹਮਣੇ ਉਹਦੇ ਵਿੱਚੋਂ 10 ਪਰਚੀਆਂ ਕੱਢੀਆਂ ਜਾਣੀਆਂ, ਜਿਨ੍ਹਾਂ ਦਾ ਨਾਮ ਨਿਕਲੇਗਾ, ਜਿਨ੍ਹਾਂ ਤੇ ਪ੍ਰਭੂ ਦੀ ਕਿਰਪਾ ਹੋਏਗੀ, ਉਹੀ ਲੋਕ ਜਾ ਕੇ ਸਟੇਜ ਦੇ ਉੱਤੇ ਆਰਤੀ ਕਰਨਗੇ। ਉਹ ਦੋ ਟਾਈਮ, ਇੱਕ ਪਹਿਲਾਂ ਕਥਾ ਸ਼ੁਰੂ ਹੋਣ ਤੋਂ ਪਹਿਲਾਂ ਔਰ ਇੱਕ ਕਥਾ ਵਿਸ਼ਰਾਮ ਹੋਣ ਤੋਂ ਵੇਲੇ ਜੋ ਦੋਨੋਂ ਟਾਈਮਾਂ ਤੇ 10 ਪਹਿਲਾਂ, 10 ਦੂਸਰੀ ਵਾਰੀ, 20 ਜਾਣੇ ਟੋਟਲ ਹਰ ਰੋਜ਼ ਆਮ ਪਬਲਿਕ ਦੇ ਵਿੱਚੋਂ ਜਾ ਕੇ ਸਟੇਜ ਦੇ ਉੱਤੇ ਚੜ੍ਹ ਕੇ ਆਰਤੀ ਕਰਨਗੇ।
ਇਹ ਦੋਵੇਂ ਟਾਈਮ ਦੇ 10 ਹੀ 20 ਜਣੇ ਟੋਟਲ।
ਇਹ ਬਹੁਤ ਵੱਡੀ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੁੰਦਾ ਵੀ ਮੈਂ ਗਰੀਬ ਹਾਂ, ਸ਼ਾਇਦ ਮੈਂ ਸਟੇਜ ਤੇ ਨਹੀਂ ਜਾ ਸਕਦਾ, ਜਾਂ ਮੇਰੇ ਮਨ ਦੇ ਕੀ ਭਾਵ ਨੇ। ਇਹ ਜਿਹੜੀ ਲੋਕਾਂ ਦੇ ਅੰਦਰ ਇਹ ਭਾਵਨਾ ਵਾ ਵੀ ਹਰ ਕੰਮ ਪੈਸੇ ਨਾਲ ਹੁੰਦਾ, ਉਸ ਨੂੰ ਦੂਰ ਕਰਨ ਵਾਸਤੇ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਤਾਂ ਕਿ ਆਮ ਪਬਲਿਕ ਵੀ ਆਪਣੀ ਸ਼ਰਧਾ ਦੇ ਨਾਲ, ਪ੍ਰਭੂ ਦੇ ਆਸ਼ੀਰਵਾਦ ਦੇ ਨਾਲ ਸਟੇਜ ਦੇ ਉੱਤੇ ਜਾ ਕੇ ਆਰਤੀ ਕਰ ਸਕੇ ਔਰ ਉਸ ਆਰਤੀ ਦਾ ਵੀ ਆਸ਼ੀਰਵਾਦ।
ਸਰ, ਆਪਣੇ ਇਸ ਚੀਜ਼ ਲਈ ਆਪਣੇ ਅਵੇਅਰ ਕਰਨ ਲਈ ਉੱਥੇ ਲੋਕਾਂ ਨੂੰ ਉੱਥੇ ਵੀ ਦੱਸਿਆ ਜਾਏਗਾ ਜੀ, ਕਿਉਂਕਿ ਕਈ ਵਾਰੀ ਇੱਥੇ ਕੋਈ ਮੀਡੀਆ ਤੱਕ ਕਈ ਵਾਰ ਨਹੀਂ।
ਅੱਜ ਤਕਰੀਬਨ 100 ਜਣਾ ਸਾਡੇ ਇੱਥੇ ਪ੍ਰੈਸ ਵਾਲੇ ਮੇਰੇ ਵੀਰ ਬੈਠੇ ਔਰ ਸਾਰੇ ਤੁਸੀਂ ਲਾਈਵ ਚੱਲ ਰਹੇ ਹੋ ਔਰ ਤੁਹਾਡੇ ਸਾਰਿਆਂ ਦੇ ਲੱਖਾਂ ਵਿਊਜ਼ ਹੈਗੇ ਔਰ ਇਹੀ ਚੀਜ਼ ਅੱਗੋਂ ਤੁਸੀਂ ਜਦੋਂ ਤੁਹਾਡੇ ਸੁਣਨ ਵਾਲੇ ਜਿਹੜੇ ਲੋਕ ਤੁਹਾਨੂੰ ਸੁਣ ਰਹੇ ਆ, ਉਹ ਇਸ ਚੀਜ਼ ਨੂੰ ਸ਼ੇਅਰ ਕਰਨਗੇ ਤੇ ਮੇਰਾ ਖਿਆਲ ਕਰੋੜਾਂ ਲੋਕਾਂ ਤੱਕ ਇਹ ਗੱਲ ਸਾਡੀ ਪਹੁੰਚ ਜਾਏਗੀ। ਤੇ ਇਸ ਕਰਕੇ ਫਿਰ ਵੀ ਅਸੀਂ ਉੱਥੇ ਵੀ ਅਵੇਅਰ ਕਰਾਂਗੇ, ਬਕਾਇਦਾ ਇੱਕ ਗੱਲਾ ਅਸੀਂ ਬਣਾਵਾਂਗੇ। ਤੁਸੀਂ ਸਾਰੇ ਜਾਣੇ ਵੀ ਉੱਥੇ ਆਓ ਔਰ ਸਾਰਿਆਂ ਨੂੰ ਇਹ ਸੰਦੇਸ਼ ਦਿਓ ਕਿ ਬਹੁਤ ਵਧੀਆ ਕੰਮ।
ਇਹ ਜਿਹੜੀ ਰਮਨ ਜੀ ਪਰਚੀ ਹੈ, ਸਾਰਿਆਂ ਦੇ ਸਾਹਮਣੇ ਕੱਢੀ ਜਾਊਗੀ ਉੱਥੇ?
ਬਿਲਕੁਲ, ਸਾਰਿਆਂ ਦੇ ਸਾਹਮਣੇ ਸਟੇਜ ਦੇ ਉੱਤੇ ਪਰਚੀ ਕੱਢੀ ਜਾਊਗੀ ਤਾਂ ਕਿ ਪਾਰਦਰਸ਼ਕ ਕੰਮ ਹੋਵੇ, ਕਿਉਂਕਿ ਪਿਛਲੀ ਵਾਰੀ ਵੀ ਤੁਸੀਂ ਦੇਖਿਆ ਹੋਣਾ ਵਾ, ਅਸੀਂ ਸਟੇਜ ਦੇ ਉੱਤੇ ਖੜ੍ਹ ਖੜ੍ਹ ਕੇ ਇਹ ਅਨਾਉਂਸਮੈਂਟਾਂ ਕੀਤੀਆਂ ਸੀ ਕਿ ਜਿਹੜੇ ਬਜ਼ੁਰਗ ਜ਼ਮੀਨ ਤੇ ਬੈਠੇ ਉਹ ਆ ਜਾਓ, ਜਿਹੜੇ ਜਿਨ੍ਹਾਂ ਚੰਗੇ ਕੱਪੜੇ ਪਾਏ ਉਹ ਆ ਜਾਓ, ਜਿਹੜੇ ਬਾਹਰ ਸੇਵਾ ਕਰ ਰਹੇ ਆ ਉਹ ਆ ਜਾਓ, ਜਿਨ੍ਹਾਂ ਨੇ ਬਾਰੀ ਦੀ ਸੇਵਾ ਲਈ ਆ ਉਹ ਆ ਜਾਓ, ਜਿਨ੍ਹਾਂ ਨੇ ਗਨਮੈਨਾਂ ਦੀ ਸੇਵਾ ਲਈ। ਅਸੀਂ ਸਿਰਫ ਉਹ ਲੋਕਾਂ ਨੂੰ ਵੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੀ ਲੋਕ ਇਹ ਸੋਚਦੇ ਸੀ ਵੀ ਕੇਵਲ ਪੈਸੇ ਵਾਲੇ ਹੀ ਲੋਕ ਉੱਪਰ ਜਾ ਸਕਦੇ, ਆਮ ਪਬਲਿਕ ਵਾਸਤੇ ਸ਼੍ਰੀ ਕਸ਼ਟ ਨਿਵਾਰਨ ਬਾਲਾ ਜੀ ਜੋ ਪਰਿਵਾਰ ਹੈ, ਉਹ ਪੂਰੇ ਪਰਿਵਾਰ ਨੂੰ, ਪੂਰੇ ਸਮਾਜ ਨੂੰ, ਇੱਕ ਪਰਿਵਾਰ ਨੂੰ ਇਕੱਠਾ ਕਰਕੇ ਇਸ ਜਗ੍ਹਾ ਦੇ ਉੱਤੇ ਲੈ ਕੇ ਜਾਣਾ ਚਾਹੁੰਦਾ।
ਜਿਹੜੇ ਬਾਹਰੋਂ ਭਗਤ ਕੋਈ ਸ਼ਰਧਾਲੂ ਆ ਰਹੇ, ਉਹਨਾਂ ਲਈ ਕਿੱਦਾਂ ਦੀ ਵਿਵਸਥਾ?
ਹਾਂ, ਬਿਲਕੁਲ ਵਿਵਸਥਾ ਹੈਗੀ। ਜਿਹੜੇ ਲੋਕ ਸਾਨੂੰ ਕਹਿਣਗੇ ਵੀ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ, ਉਹਨਾਂ ਵਾਸਤੇ ਅਸੀਂ ਰਹਿਣ ਦੀ ਵਿਵਸਥਾ ਵੀ ਰੱਖਾਂਗੇ, ਖਾਣ ਪੀਣ ਦੀ ਵਿਵਸਥਾ ਵੀ।
ਭਾਈ, ਇੱਕ ਦੱਸੋ, ਸੰਤ ਸਮਾਜ ਵੀ ਕਥਾ ਦੌਰਾਨ ਪਹੁੰਚੇਗਾ?
ਬਿਲਕੁਲ, ਅਸੀਂ ਦੇਖੋ ਤਕਰੀਬਨ ਸਾਰੇ ਹੀ ਸੰਤਾਂ ਨੂੰ ਅਸੀਂ ਇਨਵੀਟੇਸ਼ਨ ਦਿੱਤਾ ਹੈ ਸਾਰੇ ਹਾਂ, ਔਰ ਜਿਹੜੇ ਕੋਈ ਸੰਤ ਮਹਾਂਪੁਰਸ਼ ਰਹਿ ਗਏ ਨੇ, ਉਹ ਤੁਹਾਡੇ ਮਾਧਿਅਮ ਨਾਲ ਵੀ ਤੁਸੀਂ ਵੀ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਕਹੋਗੇ ਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਆਇਆਂ ਦਾ ਸਵਾਗਤ ਕਰਾਂਗੇ ਔਰ ਉਹਨਾਂ ਨੂੰ ਮੰਚ ਦੇ ਉੱਤੇ ਸਥਾਨ ਵੀ ਕਰਾਂਗੇ।
ਸਰ, ਉੱਥੇ ਕਿੰਨੇ ਕੁ ਆਪਣੇ ਸ਼ਰਧਾਲੂਆਂ ਦੀ ਅਰੇਂਜਮੈਂਟ ਵਗੈਰਾ ਹੈਗਾ, ਗਿਣਤੀ ਦੀ ਗੱਲ ਕਰਾਂ?
ਦੇਖੋ, ਪੰਡਾਲ ਜਿਹੜਾ ਸਾਡਾ ਹੈਗਾ ਵਾ, ਉਹ 105 ਫੁੱਟ ਚੌੜਾ ਆ ਔਰ 240 ਫੁੱਟ ਲੰਬਾ ਆ। ਇਹ ਸਾਰਾ ਵਾਟਰਪ੍ਰੂਫ ਆ। ਇਹ ਫਿਰ ਤੁਹਾਨੂੰ ਪਤਾ ਵਾ ਵੀ ਸਾਡਾ ਅਸੀਂ ਬਣਾ ਤੇ ਲੈਂਦੇ ਆ, ਪਰ ਐਤਕੀ ਅਸੀਂ ਪਿਛਲੇ ਨਾਲੋਂ ਜ਼ਿਆਦਾ ਬਣਾਤਾ। ਪਰ ਸਾਨੂੰ ਜੋ ਉਮੀਦ ਹੈ, ਜੋ ਲੋਕੀ ਪਿਆਰ ਕਰ ਰਹੇ ਆ, ਜਿਸ ਤਰ੍ਹਾਂ ਲੋਕੀ ਸਾਡੇ ਕੋਲ ਪਾਸਿਸ ਲੈਣ ਵਾਸਤੇ ਆ ਰਹੇ ਆ, ਉਹ ਤੋਂ ਸਾਨੂੰ ਲੱਗਦਾ ਵੀ ਸਾਨੂੰ ਦੂਸਰੇ ਤੀਸਰੇ ਦਿਨ ਹੀ ਇਹ ਖੋਲ ਕੇ ਬਹੁਤ ਵੱਡਾ ਕਰਨਾ ਪਏਗਾ।
ਅਰੋੜਾ ਸਾਹਿਬ, ਤੁਸੀਂ ਇੱਕ ਪਰਚੀ ਵਾਲਾ ਸਿਸਟਮ ਬਹੁਤ ਵਧੀਆ ਦੱਸਿਆ ਆਮ ਜਨਤਾ, ਆਮ ਲੋਕਾਂ ਵਾਸਤੇ, ਲੇਕਿਨ ਜਿਹੜੇ ਛੋਟੇ ਬੱਚੇ ਔਰ ਨੌਜਵਾਨ ਆਪਣੇ ਧਰਮ ਤੋਂ ਲੈ ਕੇ ਜਿਹੜਾ ਕਿ ਥੋੜਾ ਪਿੱਛੇ ਚੱਲ ਰਹੇ ਨੇ, ਉਹਨਾਂ ਵਾਸਤੇ ਆਪਾਂ ਕੀ ਇਦਾਂ ਦੀ ਕੋਈ ਨਵੀਂ ਕੋਈ ਪਹਿਲ ਕੀਤੀ ਹੈ?
ਤੁਸੀਂ ਇਹੀ ਚੀਜ਼ ਤਾਂ ਮੇਰੇ ਵੀਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਸਵਾਲ ਇੱਕ ਆਇਆ ਸੀ ਵੀ ਇਹਦੀ ਜ਼ਰੂਰਤ ਕਿਉਂ ਪੈ ਰਹੀ ਹੈ। ਇਹਦੀ ਜ਼ਰੂਰਤ ਇਸੇ ਕਰਕੇ ਪੈ ਰਹੀ ਵੀ ਲੋਕ ਇਸ ਵੇਲੇ ਆਪਣੇ ਧਰਮ ਤੋਂ, ਸਨਾਤਨ ਤੋਂ ਪਿੱਛੇ ਹਟਦੇ ਜਾ ਰਹੇ, ਮਾਨਵਤਾ ਤੋਂ ਪਿੱਛੇ ਹਟਦੇ ਜਾ ਰਹੇ। ਉਹਨਾਂ ਨੂੰ ਧਰਮ ਦੇ ਨਾਲ ਜੋੜਨ ਵਾਸਤੇ, ਆਪਣੇ ਸਨਾਤਨ ਦੇ ਨਾਲ ਜੋੜਨ ਵਾਸਤੇ, ਮਾਨਵਤਾ ਦੇ ਨਾਲ ਜੋੜਨ ਵਾਸਤੇ ਜੋ ਪ੍ਰਭੂ ਦਾ ਗਿਆਨ ਮਿਲਦਾ ਹੈ, ਉਸ ਨੂੰ ਇਕੱਤਰ ਕਰਨ ਵਾਸਤੇ ਹੀ ਇਹ ਸਾਰੇ ਕਾਰਜਕ੍ਰਮ ਕੀਤੇ ਜਾਂਦੇ। ਮੈਂ ਆਪ ਵੀ ਔਰ ਸਾਡੀ ਜਿੰਨੀ ਸੁਸਾਇਟੀਆਂ ਨੇ ਔਰ ਇਸ ਤੋਂ ਇਲਾਵਾ ਵੀ ਜਿੰਨੀਆਂ ਵੀ ਸੁਸਾਇਟੀਆਂ ਕੋਈ ਕਾਰਜਕ੍ਰਮ ਧਾਰਮਿਕ ਕਰਾਉਂਦੀਆਂ ਨੇ, ਉਹਨਾਂ ਦਾ ਮੁੱਖ ਮਕਸਦ ਇਹੀ ਹੁੰਦਾ ਆ ਵੀ ਲੋਕਾਂ ਨੂੰ, ਸਮਾਜ ਨੂੰ ਸਹੀ ਰਾਹ ਦੇ ਉੱਤੇ ਲੈ ਕੇ।
ਸਰ, ਆਖਰ ਦੇ ਵਿੱਚ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ ਕੋਈ ਸੰਦੇਸ਼?
ਮੈਂ ਤਾਂ ਤੁਹਾਡੇ ਮਾਧਿਅਮ ਨਾਲ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਤੁਸੀਂ ਆਓ ਔਰ ਜੋ bhagwat_katha ਹੈ, ਇਹਨੂੰ ਸੁਣੋ ਔਰ ਆਪਣੇ ਜੀਵਨ ਨੂੰ ਕਿਰਤਾਰਥ ਕਰੋ। ਔਰ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ, ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਇੱਥੇ ਆਏ, ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਵੱਲੋਂ ਔਰ ਆਪਣੀ ਪੂਰੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਵੀ ਜੋ ਹਾਂ, ਇੱਕ ਹੋਰ ਵੀ ਹੈ ਵੀ ਇਹ ਇੱਕ ਅਸੀਂ ਰੱਖਿਆ ਵਾ ਜਿਹੜਾ ਲੋਕਾਂ ਦੇ ਮਾਧਿਅਮ ਦੇ ਨਾਲ ਜਿਹੜਾ ਸਟੇਜ ਦੇ ਉੱਤੇ ਆਉਣ ਵਾਲਾ ਆਰਤੀ ਵਾਲਾ। ਉਸ ਤੋਂ ਇਲਾਵਾ ਅਸੀਂ ਰੋਜ਼ ਕੋਈ ਨਾ ਕੋਈ ਤੁਹਾਡੇ ਸਾਰਿਆਂ ਦੀ ਸੋਚ ਮੁਤਾਬਕ ਔਰ ਸਾਰੇ ਲੋਕਾਂ ਦੀ ਸੋਚ ਮੁਤਾਬਕ ਜੋ ਸਾਨੂੰ ਸੁਝਾਅ ਦੇਣਗੇ, ਹੋ ਸਕਦਾ ਅਸੀਂ ਹਰ ਰੋਜ਼ ਕੋਈ ਨਾ ਕੋਈ ਐਸੀ ਚੀਜ਼ ਕਰੀਏ ਜਿਹਦੇ ਨਾਲ ਹੋਰ ਜ਼ਿਆਦਾ ਲੋਕਾਂ ਨੂੰ ਆਉਣ ਦਾ ਇੱਥੇ ਮੌਕਾ ਮਿਲੇ, ਹੋਰ ਜ਼ਿਆਦਾ ਲੋਕਾਂ ਨੂੰ। ਅਸੀਂ ਇਹ ਸੋਚ ਰਹੇ ਹਾਂ ਵੀ ਹੋ ਸਕਦਾ ਉੱਥੇ ਅਸੀਂ ਕੋਈ ਐਸੇ ਗਿਫਟ ਵੀ ਰੱਖੀਏ ਜਿਹਦੇ ਨਾਲ ਲੋਕਾਂ ਦੇ ਅਸੀਂ ਪਰਚੀ ਮਾਧਿਅਮ ਦੇ ਨਾਲ ਲੋਕਾਂ ਨੂੰ ਗਿਫਟ ਵੀ ਦਈਏ, ਲੋਕਾਂ ਨੂੰ ਇਹੋ ਜਿਹੀਆਂ ਸਮੱਗਰੀਆਂ ਵੀ ਦਈਏ ਜਿਹੜੀਆਂ ਧਾਰਮਿਕ ਤੇ ਕੰਮ ਆਉਂਦੀਆਂ ਨੇ। ਔਰ ਇਹਨਾਂ ਚੀਜ਼ਾਂ ਦੇ ਨਾਲ ਹੀ ਅੱਗੋਂ ਹੋਰ ਵੀ ਜ਼ਿਆਦਾ ਅਸੀਂ ਅਲੱਗ-ਅਲੱਗ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਸਾਰੀਆਂ ਤੁਹਾਨੂੰ ਲਾਈਵ ਦੇ ਮਾਧਿਅਮ ਦੇ ਨਾਲ ਰੋਜ਼ ਪ੍ਰਤੀ ਦਿਨ ਕੋਈ ਨਾ ਕੋਈ ਗੱਲ ਨਵੀਂ ਤੁਹਾਨੂੰ ਸਮਝ ਹੁੰਦੀ ਰਹੇਗੀ। ਇਸ ਕਰਕੇ ਤੁਸੀਂ ਸਾਰੇ ਜਾਣੇ ਸਾਨੂੰ ਸੁਝਾਅ ਵੀ ਦਿਓ ਵੀ ਅਸੀਂ ਕਿਸ ਤਰ੍ਹਾਂ ਇਹਨੂੰ ਹੋਰ ਜ਼ਿਆਦਾ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਪਬਲਿਕ ਉੱਥੇ ਆਵੇ ਔਰ ਆਪਣੇ ਇਸ ਗਿਆਨ ਗੰਗਾ ਦੇ ਵਿੱਚ ਇਸ਼ਨਾਨ।
ਸਰ, ਇੱਕ ਤੁਸੀਂ ਦੇਖਿਆ ਗਿਆ ਕਿ
ਸਰ, ਇੱਕ ਲਾਸਟ ਦਾ
ਜਿਹੜਾ ਦੇਖਦੇ ਪਾਰਕਿੰਗ ਦੀ ਸਮੱਸਿਆ ਬਹੁਤ ਆਉਂਦੀ ਹੈ, ਪਾਰਕਿੰਗ ਦੀ ਸਮੱਸਿਆ ਬਹੁਤ ਆਉਂਦੀ, ਇਹਨੂੰ
ਤੁਸੀਂ ਕਾਰਡ ਮੰਗਵਾਏ, ਕਾਰਡ ਕੇ ਰਿਲੀਜ਼ ਕਰਨੇ ਸਰ?
ਉਹ ਕਿਹਦਾ ਯਾਰ?
ਕਿੱਦਾਂ
ਸਾਹਮਣੇ ਗਰਾਊਂਡ ਜਿਹੜੀ ਹੈ, ਐਕਚੁਅਲ ਸਾਈਂ ਦਾ ਸਕੂਲ ਦੇ ਗਰਾਊਂਡ ਦੇ ਬਿਲਕੁਲ ਸਾਹਮਣੇ ਇੱਕ ਗਰਾਊਂਡ ਹੋਰ ਬਹੁਤ ਬੜੀ ਹੈ, ਉਹ ਪੂਰੀ ਅਸੀਂ ਖੁਲਵਾ ਦਿੱਤੀ ਹੈ। ਉਸ ਦੇ ਬਾਅਦ ਉਹਦੇ ਪਿੱਛੇ ਵੀ ਸਾਡੀ ਜਗ੍ਹਾ ਹੈਗੀ, ਉਹ ਵੀ ਅਸੀਂ ਇਹਨੂੰ ਦੇਤੀ ਹੈ ਔਰ ਵੈਲੇ ਪਾਰਕਿੰਗ ਦੀ ਜਿਹੜੀ ਸੁਵਿਧਾ ਵਾ, ਉਹ ਵੀ ਅਸੀਂ ਨਾਲ ਰੱਖੀ ਹੈ। ਇਸ ਕਰਕੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਇਸ ਦੀ ਪ੍ਰੋਬਲਮ ਨਹੀਂ।
ਸਿਕਿਉਰਿਟੀ ਨੂੰ ਦੇਖਦੇ ਹੋਏ ਕਿੱਦਾਂ ਦੇ ਪ੍ਰਬੰਧ?
ਸਿਕਿਉਰਿਟੀ ਨੂੰ ਦੇਖਦੇ ਪੂਰੇ ਪ੍ਰਬੰਧ ਹੋਣਗੇ। ਪ੍ਰਸ਼ਾਸਨ ਦੇ ਨਾਲ ਗੱਲ ਹੋ ਚੁੱਕੀ ਹੈ ਔਰ ਤਕਰੀਬਨ ਸਾਰੇ ਜਿਹੜੇ ਮੁੱਖ ਸ਼ਹਿਰ ਦੇ ਨਿਵਾਸੀ ਨੇ ਔਰ ਜਿਹੜੇ ਲੋਕ ਨੇ, ਸਾਰੇ ਉੱਥੇ ਆਉਣਗੇ। ਪੁਲਿਸ ਨਾਲ ਪੁਖਤਾ ਇੰਤਜ਼ਾਮ ਕਰਤੇ ਆ। ਡੀਸੀ ਸਾਹਿਬ ਨਾਲ ਸਾਡੀ ਮੀਟਿੰਗ ਹੋ ਗਈ ਹੈ, ਕਮਿਸ਼ਨਰ ਸਾਹਿਬ ਨਾਲ ਸਾਡੀ ਮੀਟਿੰਗ ਹੋ ਗਈ ਹੈ, ਫਾਇਰ ਬ੍ਰਿਗੇਡ ਵਾਲਿਆਂ ਨਾਲ ਮੀਟਿੰਗ, ਸਾਰੇ ਕਹਿਣ ਦਾ ਮਤਲਬ ਇੰਤਜ਼ਾਮ ਜਿਹੜੇ ਆ ਉਹ ਅਸੀਂ ਬਿਲਕੁਲ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਭੂ ਦਾ ਆਸ਼ੀਰਵਾਦ ਰਵੇ, ਸਾਰੇ ਕਾਰਜ ਬਹੁਤ ਵਧੀਆ ਤਰੀਕੇ ਨਾਲ ਸੰਪੰਨ ਹੋਣਗੇ।
ਸਰ, ਇੱਕ ਲਾਸਟ ਦੱਸ ਦਿਓ, ਉਸ ਸਟੇਜ ਤੇ ਰਮਨ ਅਰੋੜਾ ਜੀ ਦਾ ਧਾਰਮਿਕ ਤੋਂ ਜਿਹੜਾ ਰਾਜਨੀਤੀ ਤੋਂ ਇਲਾਵਾ ਜਿਹੜਾ ਉੱਥੇ ਧਾਰਮਿਕ ਰੂਪ ਤੋਂ ਇਲਾਵਾ ਜਿਹੜਾ ਉੱਥੇ ਧਾਰਮਿਕ ਰੂਪ ਜੋ ਹਮੇਸ਼ਾ ਤੋਂ ਦੇਖਣ ਨੂੰ ਮਿਲਦਾ, ਉਹ ਸਟੇਜ ਤੇ ਵੀ ਦੇਖਣ ਨੂੰ ਮਿਲੇਗਾ?
ਤੁਹਾਨੂੰ ਇਹ ਸਾਰਾ ਹੀ ਪਤਾ ਹੈਗਾ ਵੀ ਜਦੋਂ ਮੈਂ ਲੋਕਾਂ ਦੇ ਵਿੱਚ ਵਿਚਰਦਾ ਵਾਂ, ਲੋਕਾਂ ਦੇ ਧਾਰਮਿਕ ਜਿਹੜੇ ਰਾਜਨੀਤਿਕ ਕੰਮ ਨੇ ਉਹ ਅਸੀਂ ਕਰਦੇ ਹਾਂ, ਪਰ ਤੁਸੀਂ ਇਹ ਵੀ ਦੇਖਦੇ ਹੋ ਵੀ ਲਗਾਤਾਰ ਤੁਸੀਂ ਪਿਛਲੇ 2 ਸਾਲਾਂ ਤੋਂ ਦੇਖ ਰਹੇ ਹੋ, ਜਦੋਂ ਮੈਂ ਉਸ ਸਟੇਜ ਦੇ ਉੱਤੇ ਹੁੰਦਾ ਵਾਂ ਉਦੋਂ ਮੈਂ ਐਮਐਲਏ ਰਮਨ ਅਰੋੜਾ ਨਹੀਂ ਹੁੰਦਾ, ਪ੍ਰਭੂ ਦਾ ਸੇਵਕ ਰਮਨ ਅਰੋੜਾ ਹੁੰਦਾ ਔਰ ਇਸੇ ਤਰ੍ਹਾਂ ਹੀ ਅੱਗੋਂ ਵੀ ਇਹ ਚੀਜ਼ ਚੱਲਦੀ ਰਹੇਗੀ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਤੁਸੀਂ ਉੱਥੇ ਸਾਰੇ ਕਾਰਜਕ੍ਰਮ ਤੁਸੀਂ ਦੇਖਿਆ, ਉੱਥੇ ਤੁਹਾਨੂੰ ਕਦੀ ਨਹੀਂ ਇਹ ਗੱਲ ਚੀਜ਼ ਲੱਗੂਗੀ ਵੀ ਇਹ ਕੋਈ ਪ੍ਰੋਗਰਾਮ ਰਾਜਨੀਤਿਕ ਪ੍ਰੋਗਰਾਮ ਹੋ ਰਿਹਾ। ਉੱਥੇ ਅਸੀਂ ਹਰ ਨਹੀਂ, ਉਹ ਤੇ ਧਾਰਮਿਕ ਸੁਵਿਧਾ ਚੱਲਦੀ ਰਹੇਗੀ।
ਨਹੀਂ ਨਹੀਂ ਸਰ, ਤੁਹਾਡਾ ਵੀ ਜਿਹੜਾ ਭਜਨ ਗਾਇਨ ਧਾਰਮਿਕ ਰੰਗ ਉੱਥੇ ਜ਼ਰੂਰ
ਤੁਸੀਂ ਇਹ ਵੀ ਦੇਖਦੇ ਆ ਉੱਥੇ ਕੋਈ ਵਿਸ਼ੇਸ਼ ਕਿਸੇ ਪਾਰਟੀ ਨੂੰ ਅਸੀਂ ਨਹੀਂ ਕਰਦੇ ਹੈਗੇ, ਹਰ ਪਾਰਟੀ ਦੇ ਵਰਗ ਨੂੰ, ਹਰ ਲੋਕਾਂ ਦੇ ਵਰਗ ਨੂੰ ਅਸੀਂ ਸਾਰਿਆਂ ਨੂੰ ਉੱਥੇ ਬੁਲਾ ਕੇ ਸਨਮਾਨਿਤ ਵੀ ਕਰਦੇ ਹਾਂ, ਸਾਰਿਆਂ ਦਾ ਸਵਾਗਤ ਵੀ ਕਰਦੇ ਹਾਂ। ਇਹ ਕਿਸੇ ਪਾਰਟੀ ਦਾ ਪ੍ਰੋਗਰਾਮ ਨਹੀਂ, ਇਹ ਧਾਰਮਿਕ ਪ੍ਰੋਗਰਾਮ ਹੈ। ਇੱਕ ਸ਼੍ਰੀ ਕਸ਼ਟ ਨਿਵਾਰਨ ਬਾਲਾ ਜੀ ਪਰਿਵਾਰ ਵੱਲੋਂ ਇਹ ਪ੍ਰੋਗਰਾਮ ਹੈ ਔਰ ਇਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ। ਇਹਦੇ 'ਚ ਤੁਸੀਂ ਸਾਰੇ ਹੀ ਜਾਣੇ, ਚਾਹੇ ਉਹ ਕੋਈ ਵੀ ਕਿਸੇ ਵੀ ਮਾਧਿਅਮ ਦੇ ਨਾਲ ਸਾਡੇ ਨਾਲ ਜੁੜਿਆ ਹੋਇਆ ਵਾ, ਉਹ ਸਾਰੇ ਹੀ ਸਾਡੇ ਇੱਕ ਪਰਿਵਾਰ ਦਾ ਹਿੱਸਾ ਨੇ। ਤੁਹਾਡੇ ਸਾਰੇ ਪਰਿਵਾਰ ਦੇ ਸਹਿਯੋਗ ਦੇ ਨਾਲ ਇਹ ਕਾਰਜਕ੍ਰਮ।
ਲੋਕਾਂ ਦੀ ਕਿਸ ਤਰ੍ਹਾਂ ਐਂਟਰੀ ਹੋਏਗੀ, ਥੋੜਾ ਉਹ ਵੀ ਦੱਸ ਦਿਓ।
ਲੋਕਾਂ ਦੀ ਐਂਟਰੀ ਸਿੱਧਾ ਹੀ ਪਾਸ ਦੇ ਥਰੂ ਹੋਏਗੀ। ਜਿਹੜੇ ਦੇਖੋ ਦੋ ਤਰ੍ਹਾਂ ਦੇ ਪਾਸ ਨੇ, ਅਸੀਂ ਐਕਟਿਵ ਦੋ ਤਰ੍ਹਾਂ ਦੇ ਪਾਸ ਰੱਖੇ ਨੇ, ਦੋ ਤਰ੍ਹਾਂ ਦੇ ਅਸੀਂ ਪਾਸ ਇੱਥੇ ਬਣਾਏ।
ਅਮਨ ਜੀ, ਇੱਧਰ ਦੇਖਣਾ ਰਮੇਸ਼ ਜੀ।
ਸਰ, ਦੋਵਾਂ 'ਚ ਕੀ ਅੰਤਰ ਹੈਗਾ ਸਰ?
ਇਹ ਜਿਹੜੇ ਗ੍ਰੀਨ ਕਲਰ ਵਾਲੇ ਪਾਸ ਨੇ, ਇਹ ਬਿਲਕੁਲ ਫਰੰਟ ਦੇ ਉੱਤੇ ਹੋਣ ਵਾਲੇ ਪਾਸ ਆ, ਕਿਉਂਕਿ ਤੁਹਾਨੂੰ ਪਤਾ ਹੈਗਾ ਵੀ ਬੈਰੀਕੇਟਰ ਲੱਗ ਜਾਂਦੇ, ਕਿਉਂਕਿ ਜੇ ਇੱਕੋ ਤਾਰ ਹੀ ਅਸੀਂ ਸਾਰੇ ਗਰਾਊਂਡ ਦੇ ਵਿੱਚ ਇੱਕੋ ਤਰ੍ਹਾਂ ਦੇ ਪਾਸ ਕਰਦੇ ਨੇ ਤੇ ਫਿਰ ਰਸ਼ ਵੀ ਬਹੁਤ ਜ਼ਿਆਦਾ ਹੁੰਦਾ ਤੇ ਉਹ ਲੋਕਾਂ ਨੂੰ ਸੰਭਾਲਣਾ ਵੀ ਮੁਸ਼ਕਲ ਹੁੰਦਾ। ਇਹਦੇ 'ਚ ਕੋਈ ਫਰਕ ਨਹੀਂ ਹੈਗਾ, ਸਿਰਫ ਨਾਲੋਂ ਨਾਲ ਹੈ ਬਿਲਕੁਲ, ਸਿਰਫ ਇੱਕ ਬੈਰੀਕੇਡਰ ਲੱਗੇ ਹੋਏ ਨੇ। ਇਹ ਵਾਲੇ ਜਿਹੜੇ ਗ੍ਰੀਨ ਪਾਸ ਨੇ ਸਾਡੇ ਫਰੰਟਡ ਪਾਸ ਨੇ, ਇਹ ਜਿਹੜੇ ਆ ਸੈਕਿੰਡ ਪੁਆਇੰਟ ਦੇ ਪਾਸ ਨੇ। ਔਰ ਜਿਨ੍ਹਾਂ ਨੂੰ ਵੀ ਜ਼ਰੂਰਤ ਹੋਵੇ ਸਾਈਂ ਦਾ ਸਕੂਲ ਗਰਾਊਂਡ ਦੇ ਵਿੱਚ ਜਿੱਥੇ ਕਥਾ ਹੋ ਰਹੀ ਆ, ਉੱਥੇ ਸਾਡਾ ਕਾਰਿਆਲੇ ਬਣ ਚੁੱਕਾ ਆ। ਉੱਥੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸਾਡੀ ਟੀਮ ਉੱਥੇ ਬੈਠੀ ਹੈ। ਇਹ ਤੁਸੀਂ ਪਾਸ ਦੋਨੋਂ ਤਰ੍ਹਾਂ ਦੇ ਨਿਸ਼ੁਲਕ ਜਿਹੜੇ ਹੈਗੇ ਉੱਥੋਂ ਤੁਸੀਂ ਲਿਜਾ ਸਕਦੇ ਹੋ, ਇਹਦਾ ਕੋਈ ਪੈਸਾ ਨਹੀਂ ਹੈ। ਸਾਰਿਆਂ ਦਾ ਸਵਾਗਤ ਹੈ, ਬਿਲਕੁਲ ਸਾਰੇ ਆਓ ਔਰ ਆਪਣੇ ਯਾਰਾਂ ਦੋਸਤਾਂ ਨੂੰ, ਸੱਜਣਾ ਮਿੱਤਰਾਂ ਨੂੰ, ਪੜੋਸੀਆਂ ਨੂੰ, ਸਭ ਨੂੰ ਕਾਰਡ ਦਿਓ। ਇਹ ਸਾਰੇ ਕਾਰਡ ਅਵੇਲੇਬਲ ਨੇ ਮੇਰੇ ਦਫ਼ਤਰ ਤੇ, 4 ਨੰਬਰ ਥਾਣਾ, ਭਗਵਾਨ ਵਾਲਮੀਕੀ ਚੌਂਕ ਦੇ ਨਜ਼ਦੀਕ। ਇਹਨਾਂ ਦੇ ਮਾਧਿਅਮ ਨਾਲ ਵੀ ਤੁਸੀਂ ਪਾਸ ਇਹ ਲੈ ਸਕਦੇ ਹੋ। ਇਹ ਪਾਸ ਬਿਲਕੁਲ ਫ੍ਰੀ ਹੈ। ਇਹ
ਸਰ, ਇਹ ਜਿਹੜਾ ਪਾਸ ਹੈ, ਇਹ ਪਹਿਲੇ ਦਿਨ ਤੋਂ ਆਖਰ ਤੱਕ ਇਹੀ ਚੱਲੇਗਾ?
ਇਹੀ ਪਾਸ ਚੱਲੇਗਾ। ਨੀਚੇ ਆ ਦੇਖੋ, ਅਸੀਂ ਡੇਟਾਂ ਬਣਾਈਆਂ ਤੱਕ ਇਸ ਚੀਜ਼ ਨੂੰ ਪਹੁੰਚਾਉਣ ਵਾਲਾ। ਜਿੰਨਾ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਹ ਲੋਕਾਂ ਤੱਕ ਪਹੁੰਚਾਓਗੇ, ਉਨੀ ਸੰਗਤ ਜ਼ਿਆਦਾ ਆਏਗੀ।
ਮੀਡੀਆ ਵਾਸਤੇ ਕਿਹੜੇ ਪਾਸ ਹੈ ਜੀ?
ਨਹੀਂ ਵੀ ਹੋਏਗਾ ਤੇ ਇੱਕ ਅਸੀਂ ਬਲਾਕ, ਅਸੀਂ ਵੈਸੇ ਬਾਹਰ ਸਾਡਾ ਬੰਦਾ ਉੱਤੇ ਖੜਾ ਹੋਊਗਾ ਪਾਸ ਦੇਣ ਵਾਲਾ। ਜੇ ਫਿਰ ਵੀ ਨਹੀਂ ਹੁੰਦਾ, ਇੱਕ ਬਲਾਕ ਅਸੀਂ ਐਸਾ ਵੀ ਹੈ, ਤੀਸਰਾ ਬਲਾਕ ਜਿਹੜਾ ਅਸੀਂ ਓਪਨ ਰੱਖਿਆ ਹੋਇਆ ਕਿ ਜਿਹਦੇ ਕੋਲ ਨਹੀਂ ਵੀ ਪਾਸ, ਉਹ ਉਸ ਜਗ੍ਹਾ ਦੇ ਉੱਤੇ ਆ ਕੇ ਬੈਠ।
ਮੀਡੀਆ ਦੀ ਐਂਟਰੀ ਕਿੱਦਾਂ?
ਮੀਡੀਆ ਵਾਸਤੇ ਇੱਕ ਅਸੀਂ ਅਲੱਗ ਬਲਾਕ ਬਣਾ ਦਿੱਤਾ ਹੈ। ਉਹ ਮੀਡੀਆ ਵੀਰਾਂ ਵਾਸਤੇ ਅਸੀਂ ਅਲੱਗ ਇੱਕ ਪਾਸ ਬਣਾ ਦਿਆਂਗੇ, ਉਹ ਉਹਨਾਂ ਨੂੰ ਪਾਸ ਅਸੀਂ ਅਵੇਲੇਬਲ ਦੇ ਦਿਆਂਗੇ, ਉਹ ਆਰਾਮ ਦੇ ਨਾਲ ਉੱਥੇ ਜਾ ਕੇ ਆ ਜਾ ਸਕਦੇ। ਪਰ ਮੇਰੀ ਇੱਕ ਸਾਰੇ ਵੀਰਾਂ ਨੂੰ ਬੇਨਤੀ ਵੀ ਆ ਵੀ ਜਦੋਂ ਕਾਰਜਕ੍ਰਮ ਸਟਾਰਟ ਹੋ ਜਾਂਦਾ, ਫਿਰ ਤੁਸੀਂ ਸਾਰੇ ਵੀਰ ਆਪਣੀ ਆਪਣੀ ਜਗ੍ਹਾ ਗ੍ਰਹਿਣ ਕਰ ਲਓ, ਤਾਂ ਕਿ ਜਿਹੜੇ ਲੋਕ ਸੁਣਨ ਆਏ ਹੈਗੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਇਹ ਸਾਰਾ ਕੁਝ ਜਿੰਨਾ ਵੀ ਹੈਗਾ ਇਹ ਤੁਸੀਂ ਹੀ ਹੈਂਡਲ ਕਰਨਾ। ਜੇਕਰ ਦੇਖੋ, ਵੈਸੇ ਤਾਂ ਕਦੀ ਵੀ ਪਰਮਾਤਮਾ ਦਾ ਕੰਮ ਹੁੰਦਾ, ਉਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੁੰਦੀ, ਪਰ ਜੇ ਤੁਹਾਨੂੰ ਲੱਗਦਾ ਵੀ ਕਿਤੇ ਕੋਈ ਮਾੜੀ ਮੋਟੀ ਕਮੀ ਹੈਗੀ, ਤੁਸੀਂ ਆਪਣੇ ਆਪ ਹੀ ਦੂਰ ਕਰ ਲਓ, ਕਿਉਂਕਿ ਇਹ ਪ੍ਰੋਗਰਾਮ ਸਾਡਾ ਨਹੀਂ, ਇਹ ਪ੍ਰੋਗਰਾਮ ਤੁਹਾਡਾ ਸਾਰਿਆਂ ਦਾ, ਸਾਰੇ ਜਲੰਧਰ ਦੇ ਨਿਵਾਸੀਆਂ ਦਾ, ਸਾਰੇ ਪੰਜਾਬ ਨਿਵਾਸੀਆਂ ਦਾ ਸਾਂਝਾ ਪ੍ਰੋਗਰਾਮ। ਇਸ ਕਰਕੇ ਜੇ ਤੁਹਾਨੂੰ ਕੋਈ ਲੱਗਦਾ ਵੀ ਇਹ ਮਾੜੀ ਮੋਟੀ, ਉਹਨੂੰ ਤੁਸੀਂ ਆਪ ਜਾਂ ਸਾਨੂੰ ਸਮਝਾ ਦਿਓ ਜਾਂ ਆਪ ਤੁਸੀਂ ਠੀਕ ਕਰ ਲਓ। ਅਸੀਂ ਤੁਹਾਡੇ ਸਾਰਿਆਂ ਦੇ ਸਨਮਾਨ ਦੀ ਪੂਰੀ ਕਦਰ ਕਰਾਂਗੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਓਕੇ ਜੀ,
ਠੀਕ ਹੈ ਸਰ, ਠੀਕ ਹੈ।
ਭਾਜੀ, ਇੱਕ ਫੋਟੋ ਕਰਾ ਦਿੰਦੇ, ਭਾਜੀ ਆ ਗਏ।
ਲੰਗਰ ਦੇ ਵਾਸਤੇ ਲੰਗਰ ਦੀ ਵੀ ਵਿਵਸਥਾ ਕੀਤੀ ਗਈ ਹੈ।
ਲੰਗਰ ਹਾਂ ਤੇ ਚੱਲਣਾ, ਲੰਗਰ ਜਿੱਦ ਆਏਗੇ ਚੱਲੀ ਜਾਣਾ ਜੀ ਨਾਲ।
ਭਾਜੀ ਹਿੱਲੋ ਨਾ ਯਾਰ। ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਭਾਜੀ, ਇੱਕ ਮਿੰਟ, ਰਾਜ ਭਾਜੀ ਆ ਗਏ, ਰਾਜ ਭਾਜੀ ਆ ਜਾਓ। ਥੋੜਾ ਬਾਹਰ ਥੋੜਾ ਹਲਕਾ ਹਲਕਾ ਹੋ ਜਾਓ।
ਇਹਨੂੰ ਖਾਣ ਦਾ ਪਿਆ, ਇਹਨੂੰ ਖਾਣ ਨੂੰ।
ਨਹੀਂ ਨਹੀਂ, ਜ਼ਰੂਰੀ ਸਵਾਲ ਬਾਹਰ ਤੋਂ ਸੰਗਤ ਆਣੀ, ਉਹਨਾਂ ਨੂੰ ਪਤਾ।
ਜ਼ਰੂਰੀ ਸਵਾਲ ਭਾਈ, ਦੱਸੋ, ਐਡਾ ਵੱਡਾ ਪ੍ਰੋਗਰਾਮ ਖਾਣ ਨੂੰ ਲੰਗਰ ਨਹੀਂ ਹੈਗਾ ਯਾਰ।